ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਲੰਗ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਸੂਬਾ ਸਵਾਇਆ।
ਕੀ ਪ੍ਰੋਬਲਮ ਹੈ? ਰਜਿੰਦਰਾ ਅੱਜ ਐਡਮਿਟ ਹੋਏ ਨੇ।
ਅਸੀਂ 8 ਤਰੀਕ ਨੂੰ ਮਰਜੀਵੜਿਆਂ ਦੇ ਜਥੇ ਦੇ ਵਿੱਚ ਤੇ ਉਹਨਾਂ ਦੀ ਅਗਵਾਈ ਕਰ ਰਹੇ ਸੀ। ਸਰਕਾਰ ਦੇ ਨੀਤ ਤੇ ਨੀਤੀ 'ਚ ਫਰਕ ਹੈ। ਸਾਡੇ ਗੱਲ ਬੜੇ ਵੈਸੇ ਨੇ ਉਹ, ਸਾਨੂੰ ਸ਼ਨਾਖਤ ਕਾਰਡ ਦਿਖਾਓ, ਗਿਣਤੀ ਕਰਾਓ। ਅਸੀਂ ਇਹੀ ਜਵਾਬ ਤਾਂ ਸਾਡਾ ਮੁੜਮਾ ਵੀ ਅਸੀਂ ਸ਼ਨਾਖਤ ਕਾਰਡ ਵੀ ਦਿੰਦੇ ਹਾਂ ਤੁਹਾਨੂੰ, ਆਧਾਰ ਕਾਰਡ ਵੀ ਦਿੰਦੇ ਹਾਂ, ਗਿਣਤੀ ਵੀ ਕਰਾਉਂਦੇ ਹਾਂ, ਸਾਡੇ ਘਰ ਗਾਰੰਟੀ ਕਰੋ ਸਾਨੂੰ ਗਾਹਾਂ ਜਾਣ ਦੀ। ਉਹ ਕਹਿੰਦੇ ਵੀ ਪਰਮਿਸ਼ਨ ਲਓ। ਜਿਹਦੇ ਜਦਾਈ ਦੇ ਵਿੱਚ ਸਾਡੇ ਤੇ ਆਹ ਬਹਾਨਾ ਬਣਾਇਆ ਉਹਨਾਂ ਨੇ ਫੁੱਲ ਸਿੱਟਣ ਦਾ। ਫੁੱਲਾਂ ਦੇ ਵਿੱਚ ਵੀ ਕੈਮੀਕਲ ਤਾਂ ਜਿਹੜਾ ਲੋਕਾਂ ਦੇ ਅੱਖਾਂ ਦੇ ਵਿੱਚੋਂ ਪਾਣੀ ਆਇਆ, ਨੱਕਾਂ 'ਚੋਂ ਨਲੀਆਂ ਆਈਆਂ ਨੇ ਤੇ ਉਹਨਾਂ ਨੇ ਹੱਥ ਕੰਡੇ ਹਰ ਤਰ੍ਹਾਂ ਦੇ ਆਹ ਵਰਤਾਏ ਨੇ। ਜਿਹੜੇ ਫਿਰ ਬੰਬ ਸਿੱਟਣੇ ਸ਼ੁਰੂ ਕਰਤੇ। ਜਿਹੜਾ ਬੰਬ ਹੈ ਉਰੇ ਮੇਰੇ ਬੱਖੀ ਤੇ ਲੱਗਿਆ, ਮੇਰੇ ਲੋਈ ਲਪੇਟੀ ਵੀ ਸੀ। ਇਹ ਪੇਟ ਆ ਮੇਰਾ ਜਿਹੜਾ ਉਰੇ ਇਹ ਇਕੱਠਾ ਹੋਇਆ, ਇਕੱਠਾ ਹੋ ਕੇ ਗੋਲਾ ਬਣ ਗਿਆ। ਤੇ ਡਾਕਟਰ ਸਾਹਿਬ ਨੇ ਇਹੀ ਕਿਹਾ ਵੀ ਤੁਹਾਡੀ ਜਾਨ ਨੂੰ ਖਤਰਾ ਹੈ, ਵੀ ਇਹਦਾ ਆਪਰੇਸ਼ਨ ਹੈ ਜਿਹੜਾ ਕਰਾ ਹੋਊਗਾ। ਵੀਰਵਾਰ ਵਾਲੇ ਦਿਨ ਇਹ ਆਪਰੇਸ਼ਨ ਹੈ ਜਿਹੜਾ ਕੀਤਾ ਜਾਊਗਾ।
ਇਹ ਤੁਹਾਡੇ ਤੇ ਟੀਅਰ ਗੈਸ ਲੱਗਿਆ?
ਹਾਂਜੀ।
ਟੀਅਰ ਗੈਸ ਦਾ ਗੋਲਾ ਲੱਗਿਆ?
ਹਾਂ ਜੀ, ਜਿਹੜੇ ਇੰਨੇ ਸਾਰੇ ਲੰਬੇ ਹੁੰਦੇ ਨੇ, ਮੋਟੇ ਹੁੰਦੇ ਨੇ, ਉਹ ਲੱਗਿਆ ਬੱਖੀ ਤੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਸਦਰਪੁਰ, BKU ਏਕਤਾ ਆਜ਼ਾਦ ਤੋਂ, ਜੋ ਕਿ
ਕੀ ਕਰਨਾ ਰੇਲ ਹਸਪਤਾਲ 'ਚ ਆਏ?
ਅਸੀਂ ਕਰਨੈਲ ਸਿੰਘ ਲੰਗ ਜੀਆਂ ਦਾ ਜਿਹੜਾ ਪਤਾ ਲੈਣ ਆਏ ਸੀਗੇ, ਕਿਉਂਕਿ ਜਿਹੜਾ 8 ਤਰੀਕ ਨੂੰ ਆਪਣਾ ਸ਼ੰਭੂ ਤੋਂ ਦਿੱਲੀ ਲਈ ਜਿਹੜਾ ਮੋਰਚਾ ਰਵਾਨਾ ਹੋਇਆ ਸੀਗਾ, ਇਹ ਉਸ ਦੇ ਵਿੱਚ ਮਰਜੀਵੜਿਆਂ ਦੇ ਜਥੇ ਦੇ ਵਿੱਚ ਗਏ ਸੀਗੇ। ਉੱਥੇ ਇਹਨਾਂ ਦੇ ਟੀਅਰ ਗੈਸ ਵਾਲਾ ਜਿਹੜਾ ਬੰਬ ਹੈ ਉਹ ਲੱਗਣ ਕਾਰਨ ਢਿੱਡ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਉਹਦੇ ਨਾਲ ਨਾੜ ਫਟਣ ਦਾ ਡਾਕਟਰ ਸਾਹਿਬ ਕਹਿੰਦੇ ਖਤਰਾ ਹੈਗਾ, ਜਿਹੜਾ ਕਿ ਉਹਨਾਂ ਨੇ ਵੀਰਵਾਰ ਦਾ ਜਿਹੜਾ ਸਮਾਂ ਹੈ, ਉਹ ਇਹਨਾਂ ਦਾ ਆਪਰੇਸ਼ਨ ਦਾ ਦਿੱਤਾ ਹੈਗਾ, ਕਿਉਂਕਿ ਡਾਕਟਰ ਸਾਹਿਬ ਕਹਿੰਦੇ ਵੀ ਤੁਸੀਂ ਇੱਦਾਂ ਜੇ ਜਾਓਗੇ ਤਾਂ ਤੁਹਾਡੀ ਜਾਨ ਹੈ ਜਿਹੜੀ ਉਹ ਬਹੁਤ ਖਤਰੇ ਦੇ ਵਿੱਚ ਹੈ। ਸਰਕਾਰ ਨੂੰ ਜੇ ਦੇਖਿਆ ਜਾਵੇ, ਇੱਕ ਪਾਸੇ ਤਾਂ ਉਹ ਪਹਿਲਾਂ ਕਹਿੰਦੇ ਸੀਗੇ ਵੀ ਤੁਸੀਂ ਟਰੈਕਟਰ ਟਰਾਲੀਆਂ ਨੂੰ ਛੱਡ ਕੇ ਦਿੱਲੀ ਵੱਲ ਆਓ, ਪਰ ਦਿੱਲੀ ਵੱਲ ਜਾਣ ਵਾਸਤੇ ਕਹਿੰਦੇ ਤੁਸੀਂ ਪੈਦਲ ਆ ਸਕਦੇ ਹੋ। ਪਰ ਹੁਣ ਜਦੋਂ ਕਿਸਾਨਾਂ ਨੇ ਪੈਦਲ ਜਾਣ ਦਾ ਵੀ ਰਸਤਾ ਅਖਤਿਆਰ ਕੀਤਾ, ਪਰ ਉਸ ਦੇ ਵਿੱਚ ਵੀ ਕਿਵੇਂ ਤੁਹਾਡੇ ਸਾਹਮਣੇ ਹੈ ਮੀਡੀਆ ਦੇ, ਕਿਵੇਂ ਬੈਰੀਕੇਡ ਲਾ ਕੇ ਰੋਕਿਆ ਗਿਆ ਕਿਸਾਨਾਂ ਨੂੰ, ਕਿਵੇਂ ਟੀਅਰ ਗੈਸ ਦੇ ਗੋਲੇ, ਅੱਥਰੂ ਗੈਸ ਦੇ ਗੋਲੇ ਕਿਵੇਂ ਉੱਥੇ ਨਿਹੱਥਿਆਂ ਦੇ ਉੱਪਰ ਮਾਰੇ ਜਾ ਰਹੇ ਨੇਗੇ। ਕਦੇ ਉਹ ਆਧਾਰ ਕਾਰਡ ਦੀ ਪਹਿਚਾਣ ਮੰਗਦੇ ਨੇ, ਪਰ ਉਹਨਾਂ ਨੂੰ ਜਦੋਂ ਪੁੱਛਿਆ ਜਾਂਦਾ ਵੀ ਸਾਨੂੰ ਦਿੱਲੀ ਜਾਣ ਦਿਓਗੇ, ਉਹ ਕਹਿੰਦੇ ਨੇ ਵੀ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ, ਜੋ ਕਿ ਭਾਰਤ ਸਰਕਾਰ ਨੂੰ ਪਰਮਿਸ਼ਨ ਹੈ ਜਿਹੜੀ ਈਮੇਲ ਦੇ ਜ਼ਰੀਏ ਭੇਜੀ ਗਈ ਹੈ ਵੀ ਸਾਨੂੰ ਰਾਮਲੀਲਾ ਗਰਾਊਂਡ ਜਾਂ ਜੰਤਰ ਮੰਤਰ ਦੀ ਜਿਹੜੀ ਜਗ੍ਹਾ ਉਹ ਸਾਨੂੰ ਦਿੱਤੀ ਜਾਵੇ, ਪਰ ਜਿਹੜੀ ਸਰਕਾਰ ਹੈ ਉਹ ਸਾਨੂੰ ਕੋਈ ਜਗ੍ਹਾ ਨਹੀਂ ਦੇ ਰਹੀ। ਪਰ ਉਹ ਦਿੱਲੀ ਜਿਹੜਾ ਜਾਣ ਸਾਨੂੰ ਨਹੀਂ ਦਿੱਤਾ ਜਾ ਰਿਹਾ। ਟੀਅਰ ਗੈਸ ਦੇ ਗੋਲੇ ਤੇ ਬੰਬ ਤੇ ਰਬੜ ਦੀਆਂ ਗੋਲੀਆਂ ਮਾਰ-ਮਾਰ ਕੇ 8 ਤਰੀਕ ਨੂੰ ਸਾਡੇ ਕਿਸਾਨ ਹੈ ਜਿਹੜੇ 8-9 ਦੇ ਲਗਭਗ ਜਿਹੜੇ ਉੱਥੇ ਜ਼ਖਮੀ ਹੋਏ ਨੇਗੇ।